ਸਾਰੇ ਦੋਸਤਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ। ਕਿੱਦਾਂ ਹੋ ਸਾਰੇ? ਠੀਕ ਠਾਕ ਹੋ? ਉਮੀਦ ਕਰਦਾ ਤੁਸੀਂ ਸਾਰੇ ਵਧੀਆ, ਠੀਕ ਠਾਕ, ਚੜ੍ਹਦੀ ਕਲਾ ਚ ਹੋਵੋਗੇ। ਤੇ ਕਾਫੀ ਸਟੂਡੈਂਟ ਮੈਨੂੰ ਜਿਹੜੇ ਕਿ ਦੋ ਹਜ਼ਾਰ ਤੇਈ ਦੇ ਨੇ, ਦੋ ਹਜ਼ਾਰ ਚੌਵੀ ਦੇ ਨੇ ਤੇ ਦੋ ਹਜ਼ਾਰ ਪੱਚੀ ਵਾਲੇ ਵੀ ਹਨਾ, ਵਿੱਚ ਇਨਕਲੂਡ ਕਰੂੰਗਾ ਮੈਂ ਉਹਨਾਂ ਨੂੰ ਵੀ, ਕਿ ਜਦੋਂ ਦਾ ਮੇਰਾ ਪ੍ਰੋਬੇਸ਼ਨ ਕੰਪਲੀਟ ਹੋਇਆ ਨਾ, ਤਾਂ ਮੈਨੂੰ ਇੱਕ ਮੈਸੇਜ ਆ ਜਿਹੜਾ ਉਹ ਬਹੁਤ ਜ਼ਿਆਦਾ ਦੇਖਣ ਨੂੰ ਮਿਲਿਆ, ਜਿਹੜਾ ਕਿ ਅਹ, ਜਿੱਦਾਂ ਕਹਿ ਦਈਏ ਨਾ, ਮਤਲਬ ਕਿ ਵੀ ਕਿਉਰਿਓਸਿਟੀ ਹੁੰਦੀ ਜਾਣਨ ਦੀ। ਤਾਂ ਚਲੋ ਬਾਕੀ ਤਾਂ ਮੈਂ ਟੌਪਿਕ ਕੰਪਲੀਟ ਕਰਦਾ ਹੀ ਰਹਿਣਾ ਤੁਹਾਡੇ ਹਨਾ, ਤੁਹਾਨੂੰ ਦੱਸਦਾ ਰਹਿਣਾ, ਤਾਂ ਮਤਲਬ ਜਿਵੇਂ ਸਾਂਝੇ ਜਿਹੇ ਹਨਾ ਹੁੰਦੇ ਆ, ਮੈਡੀਕਲ ਦਾ ਹੋ ਗਿਆ, ਜੁਆਇਨਿੰਗ ਦਾ ਜਾਂ ਜੋ ਵੀ ਆ। ਤਾਂ ਉਹ ਹੈਗਾ ਜੀ Full Salary ਦਾ। ਬਹੁਤ ਮੈਨੂੰ WhatsApp ਤੇ ਵੀ ਦੇਖ ਲਓ ਤੁਸੀਂ ਹਨਾ, ਮਤਲਬ ਇੰਸਟਾ ਤੇ ਹੋ ਗਿਆ ਤੇ ਟੈਲੀਗ੍ਰਾਮ ਗਰੁੱਪ ਦੇ ਵਿੱਚ ਵੀ ਇਹੀ ਚੀਜ਼ ਆ। ਮਤਲਬ ਮੈਨੂੰ ਹਰ ਪਲੇਟਫਾਰਮ ਤੇ ਜਿੱਦਾਂ ਕਿ ਨਾ ਕਈ ਵਾਰੀ ਫੋਨ, ਮਤਲਬ ਫੋਨ ਵੀ ਕਰ ਲੈਂਦੇ ਮੁੰਡੇ ਕੁੜੀਆਂ, ਤਾਂ ਮੈਨੂੰ ਇੱਕ ਹੀ ਟੌਪਿਕ ਪੁੱਛਿਆ ਜਾਂਦਾ ਕਿ ਸਰ, Full Salary ਦੀ ਵੀਡੀਓ ਕਦੋਂ ਪਾਉਂਗੇ, Full Salary ਦੀ ਵੀਡੀਓ ਕਦੋਂ ਪਾਉਂਗੇ? ਸਾਨੂੰ ਮਤਲਬ ਇਹ ਜਾਣਨ ਦੇ ਵਿੱਚ ਬਹੁਤ ਜ਼ਿਆਦਾ ਉਤਸੁਕਤਾ ਹੈ ਕਿ ਅ, ਮਤਲਬ ਕਿ ਤੁਸੀਂ ਦਾ ਪ੍ਰੋਬੇਸ਼ਨ ਕੰਪਲੀਟ ਕੀਤਾ, ਵੀ ਹੁਣ ਤੁਹਾਨੂੰ ਸੈਲਰੀ ਕਿੰਨੀ ਮਿਲਦੀ ਹੈ। ਵੀ ਬੇਸਿਕ ਤਾਂ ਚਲੋ ਠੀਕ ਹੈ ਉੱਨੀ ਹਜ਼ਾਰ ਨੌ ਸੌ ਸੀਗੀ, ਉਹਦੇ ਵਿੱਚੋਂ ਵੀ ਕੱਟ ਕਟਾ ਕੇ ਸਤਾਰਾਂ ਹਜ਼ਾਰ ਸੱਤ ਸੌ ਨੱਬੇ ਅ, ਮਤਲਬ ਕੁਝ ਮਿਲਦਾ ਸੀ ਸਾਨੂੰ, ਤੇ ਵੀ ਹੁਣ ਤੁਹਾਨੂੰ ਮਤਲਬ ਕਿਹੜੀ ਸੈਲਰੀ ਕਿੰਨੀ ਮਿਲਦੀ? ਕਿਉਂਕਿ ਯਾਰ ਦੇਖੋ ਵੀ ਆਪਾਂ ਅ, ਕਹਿੰਦੇ ਹੁੰਦੇ ਨਾ ਵੀ ਆਪਾਂ ਸਾਰੀ ਉਮਰ ਜਿਹੜੀ ਨੌਕਰੀ ਕਰਦੇ ਆ, ਕਾਹਦੇ ਲਈ ਕਰਦੇ ਆ? ਜਾਂ ਆਪਾਂ ਜੌਬ ਲੈਂਦੇ ਆ, ਕਾਹਦੇ ਲਈ ਲੈਂਦੇ ਆ? ਇੰਨੀ ਮਿਹਨਤ ਕਰਦੇ ਆ, ਠੀਕ ਆ, ਵੀ ਆਪਣੇ ਪਰਿਵਾਰ ਨੂੰ ਫਾਈਨੈਂਸ਼ੀਅਲੀ ਆਪਾਂ ਜਿਹੜਾ ਸਪੋਰਟ ਕਰਨਾ, ਆਪਦੀ ਲਾਈਫ ਸੈੱਟ ਕਰਨੀ ਆ, ਇੱਕ ਮਤਲਬ ਘਰਦਿਆਂ ਨੂੰ ਵਧੀਆ ਜੀਵਨ ਦੇਣਾ। ਔਰ ਆਪ ਤਾਂ ਚਲੋ ਠੀਕ ਆ, ਆਪਣਾ ਜੀਵਨ ਤਾਂ ਸੈੱਟ ਹੋ ਹੀ ਜਾਣਾ, ਵੀ ਘਰਦਿਆਂ ਨੂੰ ਮਤਲਬ ਜਿਹੜੇ ਬਾਹਲੇ ਹੀ ਜਿੱਦਾਂ ਕਹਿ ਦਈਏ ਵੀ ਅਹ, ਜਿਵੇਂ ਕਹਿ ਦਈਏ ਵੀ ਮੀ- ਮਤਲਬ ਮਿਡਲ ਕਲਾਸ ਤੋਂ ਵੀ ਮਤਲਬ ਲੋਅਰ ਕਲਾਸ ਜਿੱਦਾਂ ਕਹਿ ਦਈਏ ਆਪਾਂ ਹਨਾ, ਤਾਂ ਵੀ ਪੈਸੇ ਦੀ ਬਹੁਤ ਅਹਿਮੀਅਤ ਆ। ਠੀਕ ਆ, ਆਪਾਂ ਕਹਿ ਦਿੰਦੇ ਆ ਵੀ ਪੈਸਾ ਐਡੀ ਵੱਡੀ ਚੀਜ਼ ਨਹੀਂ, ਪਰ ਪੈਸਾ ਬਹੁਤ ਵੱਡੀ ਚੀਜ਼ ਆ। ਤੁਸੀਂ ਦੁਕਾਨ ਤੇ ਚੱਲ ਜਾਓ, ਠੀਕ ਆ, ਤੁਸੀਂ ਜਾ ਕੇ ਕੋਈ ਚੀਜ਼ ਉੱਥੋਂ ਲੈਂਦੇ ਹੋ, ਠੀਕ ਆ, ਤਾਂ ਅਗਲਾ ਪੈਸੇ ਤਾਂ ਲਊਗਾ, ਉਹ ਵੀ ਸੀ ਗੱਲ ਆ। ਤੇ ਚਲੋ ਠੀਕ ਆ, ਪਿਆਰ ਮੁਹੱਬਤ ਆਪਣੀ ਜਗ੍ਹਾ ਹੈਗਾ, ਬਟ ਜਿਹੜੀ ਮਤਲਬ ਕਿ ਇੱਕ ਪੈਸੇ ਦੀ ਅਹਿਮੀਅਤ ਆ, ਚਲੋ ਠੀਕ ਆ, ਆਪਾਂ ਕਹਿ ਦਿੰਦੇ ਕਈ ਵਾਰ ਇਹ ਚੀਜ਼ ਵੀ ਹਰ ਇੱਕ ਚੀਜ਼ ਪੈਸੇ ਨਾਲ ਨਹੀਂ ਖਰੀਦੀ ਜਾਂਦੀ, ਠੀਕ ਆ, ਮੰਨਦੇ ਨਹੀਂ ਖਰੀਦੀ ਜਾ ਸਕਦੀ, ਪਰ ਇਹ ਗੱਲ ਨਹੀਂ ਗੀ ਮਤਲਬ ਕਿ ਵੀ ਕਹਿੰਦੇ ਹੁੰਦੇ ਪੈਸੇ ਬਿਨਾਂ ਵੀ ਕੋਈ ਚੀਜ਼ ਨਹੀਂ ਖਰੀਦੀ ਜਾਂਦੀ, ਠੀਕ ਆ। ਤੇ ਚਲੋ ਆਪਾਂ ਥੋੜਾ ਜਿਹਾ ਗੱਲਾਂ ਕਰਨ ਲੱਗੇ, ਥੋੜਾ ਜਿਹਾ ਇਮੋਸ਼ਨਲ ਹੋ ਗਿਆ ਮੈਂ ਵੀ ਇਹਨਾਂ ਚੀਜ਼ਾਂ ਦੇ ਵਿੱਚ। ਤੇ ਸਾਰਿਆਂ ਨੂੰ ਇਹ ਚੀਜ਼ ਜਾਣਨ ਦੀ ਬੜੀ ਕਿਉਰਿਓਸਿਟੀ ਸੀ ਕਿ ਆਪਾਂ ਮਤਲਬ ਵੀ ਤੁਸੀਂ ਦੱਸੋ ਵੀ ਹੁਣ ਤੁਹਾਨੂੰ Pay ਕਿੰਨੀ ਮਿਲਦੀ, ਕਿਉਂਕਿ ਦੋ ਹਜ਼ਾਰ ਤੇਈ ਵਾਲੇ ਜਿਹੜੇ ਉਹਨਾਂ ਦਾ ਹਜੇ ਸਾਲ ਹੋਣਾ ਗਾ ਜੁਆਇਨ ਹੋਣ, ਮਤਲਬ ਨਵੰਬਰ ਦੇ ਵਿੱਚ ਹੋਏ ਸੀ ਜੁਆਇਨ ਉਹ, ਤੇ ਉਸ ਤੋਂ ਬਾਅਦ ਦੋ ਹਜ਼ਾਰ ਚੌਵੀ ਵਾਲਿਆਂ ਦਾ ਹਜੇ ਜੁਆਇਨ ਹੋਣਾ ਆ। ਦੋ ਹਜ਼ਾਰ ਪੱਚੀ ਵਾਲਿਆਂ ਨੇ ਜੁਆਇਨਿੰਗ ਮਤਲਬ ਹਜੇ ਤਾਂ ਬਹੁਤ ਪ੍ਰੋਸੈਸ ਪਿਆ ਉਹਨਾਂ ਦਾ, ਹਜੇ ਟਰਾਇਲ ਹੀ ਚੱਲੀ ਜਾਂਦੇ ਆ। ਤੇ ਚਲੋ ਫਿਰ ਆਪਾਂ ਬਿਨਾਂ ਕਿਸੇ ਦੇਰੀ ਦੇ ਜਿਹੜਾ ਤੁਹਾਨੂੰ ਸ਼ੁਰੂ ਕਰਦੇ ਹਾਂ ਆਪਾਂ ਅੱਜ ਦਾ ਟੌਪਿਕ ਹੈ ਜਿਹੜਾ Full Salary after probation in constable Punjab Police, ਠੀਕ ਆ। ਵੈਸੇ ਤਾਂ ਮਤਲਬ ਕਿ ਚਲੋ ਜਿੱਦਾਂ ਕਹਿ ਦਈਏ ਵੀ ਅਲੱਗ-ਅਲੱਗ ਡਿਪਾਰਟਮੈਂਟਸ ਦੇ ਵਿੱਚ ਅਲੱਗ-ਅਲੱਗ ਸਿਸਟਮ ਹੁੰਦਾ ਗਾ, ਠੀਕ ਆ।
ਤੇ ਫਿਰ ਵੀ ਚਲੋ ਮੈਂ ਆਪਣੀ ਜਿਹੜੀ ਪਰਸਨਲੀ ਮਤਲਬ ਕਿ ਮੇਰੀ ਪੇ ਸਲਿੱਪ ਆ, ਠੀਕ ਆ, ਤੇ ਉਹਦੇ ਬੇਸ ਤੇ ਮੈਂ ਤੁਹਾਨੂੰ ਸਾਰਾ ਕੁਝ ਦੱਸਦਾ। ਤੇ ਉਹਦੇ ਵਿੱਚ ਵੀ ਦੋ ਕੈਟਾਗਰੀਆਂ ਆਉਂਦੀਆਂ, ਜਿੱਦਾਂ ਕਿ ਇੱਕ ਤਾਂ ਨਾਰਮਲ ਡਿਸਟ੍ਰਿਕਟ ਹੋ ਗਈਆਂ ਔਰ ਇੱਕ ਕਮਿਸ਼ਨਰੇਟ ਡਿਸਟ੍ਰਿਕਟ ਹੋ ਗਈਆਂ, ਠੀਕ ਹੈ ਜੀ। ਤੇ ਜਿਹੜੇ ਬੱਚੇ ਦੋ ਹਜ਼ਾਰ ਤੇਈ ਚ ਭਰਤੀ ਹੋ ਚੁੱਕੇ ਨੇ, ਉਹਨਾਂ ਨੂੰ ਤਾਂ ਪਤਾ ਵੀ ਕਮਿਸ਼ਨਰੇਟ ਕੀ ਚੀਜ਼ ਆ, ਜਾਂ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੇ ਹੁਣ ਭਰਤੀ ਹੋਏ ਨੇ, ਉਹਨਾਂ ਨੂੰ ਵੀ ਕਰੀਬ ਕਰੀਬ ਪਤਾ ਲੱਗ ਗਿਆ ਹੋਊਗਾ ਵੀ ਕਮਿਸ਼ਨਰੇਟ ਕੀ ਆ, ਠੀਕ ਆ। ਤੇ ਚਲੋ ਫਿਰ ਆਪਾਂ ਮਤਲਬ ਕਿ ਇੱਕ ਆਮ ਜ਼ਿਲ੍ਹੇ ਦੀ ਜਿਹੜੀ ਪੇ ਆਈ ਆ ਤੇ ਇੱਕ ਕਮਿਸ਼ਨਰੇਟ ਜ਼ਿਲ੍ਹੇ ਦੀ ਜਿਹੜੀ ਪੇ ਆਈ ਆ, ਠੀਕ ਆ, ਸਾਡੀ ਕਨਸਟੇਬਲਸ ਦੀ। ਤੇ ਦੋ ਹਜ਼ਾਰ ਇੱਕੀ ਵਾਲੀ ਭਰਤੀ ਅਸੀਂ ਸਾਡੀ ਜੁਆਇਨਿੰਗ ਦੋ ਹਜ਼ਾਰ ਬਾਈ ਦੀ ਆ, ਤੇ ਉਸ ਤੋਂ ਬਾਅਦ ਜਿਹੜੀ ਦੋ ਹਜ਼ਾਰ ਤੇਈ ਦੀ ਭਰਤੀ ਸੀ, ਉਹਨਾਂ ਦੀ ਜੁਆਇਨਿੰਗ ਚੌਵੀ ਦੀ ਆ। ਜਿਹੜੇ ਬੱਚੇ ਚੌਵੀ ਵਾਲੇ ਆ, ਉਹਨਾਂ ਦੀ ਜੁਆਇਨਿੰਗ ਪੱਚੀ ਦੀ ਆ, ਔਰ ਜਿਹੜੇ ਪੱਚੀ ਵਾਲੇ ਉਹਨਾਂ ਦੀ ਛੱਬੀ ਚ ਹੋ ਜਾਊਗੀ। ਕਿ ਮਤਲਬ ਇੱਕ ਸਾਲ ਭਰਤੀ ਦਾ ਲੱਗ ਹੀ ਜਾਂਦਾ ਫਿਰ। ਮਤਲਬ ਵੀ ਭਰਤੀ ਦਾ ਆਪਾਂ ਦੋ ਹਜ਼ਾਰ ਇੱਕੀ ਵਾਲੀ ਦੀ ਗੱਲ ਕਰਨੀ ਆ, ਤੇ ਜਿਹੜੀ ਕਿ ਦੋ ਹਜ਼ਾਰ ਬਾਈ ਚ ਕੰਪਲੀਟ ਹੋ ਕੇ ਤੇ ਦੋ ਹਜ਼ਾਰ ਪੱਚੀ ਸਾਡਾ ਪ੍ਰੋਬੇਸ਼ਨ ਜਿਹੜਾ ਉਹ ਪੂਰਾ ਹੋਇਆ। ਤੇ ਵੀਡੀਓ ਸਾਰੀ ਦੇਖਿਓ, ਕਿਉਂਕਿ ਮੈਂ ਕੱਲੀ ਕੱਲੀ ਚੀਜ਼ ਸਮਝਾਉਣੀ ਆ ਤੁਹਾਨੂੰ, ਠੀਕ ਆ। ਤੇ ਉਹਦੇ ਬੇਸ ਤੇ ਮੈਂ ਸਾਰੀ ਤੁਹਾਨੂੰ ਜਿਹੜੀ ਮਤਲਬ ਕਿ ਦੱਸਣਾ ਵੀ ਕਿੰਨਾ ਆਪਾਂ ਨੂੰ ਟੀ ਏ ਡੀ ਏ, ਮਤਲਬ ਜੋ ਵੀ ਹਨਾ, ਮਤਲਬ ਸਾਰੇ ਅਲਾਉਂਸਸ ਵਗੈਰਾ ਦੱਸੂਗਾ ਉਹਦੇ ਵਿੱਚੋਂ, ਤੇ ਉਹਦੇ ਵਿੱਚੋਂ ਡਿਡਕਸ਼ਨ ਵੀ ਦੱਸੂਗਾ ਵੀ ਸਾਡੀਆਂ ਕਿਹੜੀਆਂ ਮਤਲਬ ਕਟੌਤੀਆਂ ਹੁੰਦੀਆਂ, ਉਹ ਸਾਰੀ ਡਿਟੇਲ ਤੁਹਾਨੂੰ ਦੱਸੂਗਾ। ਤੇ ਸ਼ੁਰੂ ਕਰਦੇ ਹਾਂ ਫਿਰ, ਤੇ ਵੀਡੀਓਜ਼ ਬਣੇ ਰਹੋ, ਸਾਰੀ ਵੀਡੀਓ ਦੇਖਿਓ, ਠੀਕ ਆ। ਤੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਦਿਓ, ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਤੇ ਪੁਰਾਣੇ ਬੱਚੇ ਆਪਣਾ ਰਿਵਿਊ ਜ਼ਰੂਰ ਦਿਓ, ਠੀਕ ਆ, ਆਪਣੇ ਫੀਡਬੈਕ ਜ਼ਰੂਰ ਦਿਓ ਕਿ ਤੁਹਾਨੂੰ ਜਿਹੜਾ ਮਤਲਬ ਕਿ ਇਹ ਚੀਜ਼ ਜਾਣਨ ਤੋਂ ਬਾਅਦ ਕਿੱਦਾਂ ਦਾ ਫੀਲ ਹੋਇਆ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ, ਠੀਕ ਹੈ ਜੀ। ਆਪਾਂ ਪਹਿਲਾਂ ਗੱਲ ਕਰਨੀ ਹੈ normal district. Normal district like ਜਿੱਥੇ ਕਿ ਐਸਐਸਪੀ ਜ਼ਿਲ੍ਹੇ ਨੂੰ ਆਪਰੇਟ ਕਰਦੇ ਆ। ਆਪਰੇਟ ਮਤਲਬ ਹੈੱਡ ਹੁੰਦਾ, ਠੀਕ ਹੈ। ਪੁਲਿਸ ਮੁਖੀ ਜਿਹੜਾ ਉਹ ਐਸਐਸਪੀ ਹੁੰਦਾ, ਜਿਨ੍ਹਾਂ ਦੇ ਕਿ ਇੱਕ ਸਟਾਰ ਇੱਕ ਛੋਕਾ ਜਾਂ ਦੋ ਸਟਾਰ ਇੱਕ ਛੋਕਾ ਹੁੰਦਾ, ਠੀਕ ਆ। ਤੇ ਉਸ ਤੋਂ ਬਾਅਦ ਜਿਹੜੇ ਆਪਣੇ ਸੀਪੀ ਜ਼ਿਲ੍ਹੇ, ਜਿੱਦਾਂ ਕਹਿ ਦਈਏ ਅੰਮ੍ਰਿਤਸਰ ਕਮਿਸ਼ਨਰੇਟ, ਠੀਕ ਆ, ਜਲੰਧਰ ਕਮਿਸ਼ਨਰੇਟ, ਲੁਧਿਆਣਾ ਕਮਿਸ਼ਨਰੇਟ, ਠੀਕ ਆ। ਆਪਣੇ ਤਿੰਨ ਕਮਿਸ਼ਨਰੇਟ ਜ਼ਿਲ੍ਹੇ, ਜਿਹਨੂੰ ਆਪਾਂ ਲੁਧਿਆਣਾ ਸੀਪੀ, ਜਲੰਧਰ ਸੀਪੀ ਜਾਂ ਅੰਮ੍ਰਿਤ ਸੀ ਅੰਮ੍ਰਿਤਸਰ ਸੀਪੀ ਕਹਿ ਦਿੰਦੇ ਆ। ਨਾਰਮਲ ਜਿੱਦਾਂ ਹੋ ਗਿਆ ਫਰੀਦਕੋਟ ਹੋ ਗਿਆ, ਮੁਕਤਸਰ ਹੋ ਗਿਆ, ਮੋਗਾ ਹੋ ਗਿਆ, ਹੁਸ਼ਿਆਰਪੁਰ ਹੋ ਗਿਆ। ਮਤਲਬ ਇਹਨਾਂ ਤਿੰਨਾਂ ਜ਼ਿਲ੍ਹਿਆਂ ਨੂੰ ਛੱਡ ਕੇ ਜਿਹੜੇ ਸਾਰੇ ਜ਼ਿਲ੍ਹੇ ਆ, ਉਹ ਨਾਰਮਲ ਜ਼ਿਲ੍ਹੇ ਜਿੱਥੇ ਕਿ ਐਸਐਸਪੀ ਸਾਹਿਬ ਬੈਠਦੇ ਆ, ਐਸਐਸਪੀ ਸਾਹਿਬ ਹੈੱਡ ਨੇ, ਠੀਕ ਆ। ਉਸ ਤੋਂ ਬਾਅਦ ਜਿਹੜੇ ਕਮਿਸ਼ਨਰੇਟ ਦੇ ਹੈੱਡ ਹੁੰਦੇ ਆ, ਉਹ ਜਾਂ ਤਾਂ ਆਪਣੇ ਡੀਆਈਜੀ ਸਾਹਿਬ ਹੁੰਦੇ ਆ, ਜਿਹੜੇ ਕਿ ਐਸਐਸਪੀ ਰੈਂਕ ਤੋਂ ਉੱਪਰ ਹੁੰਦੇ ਆ, ਠੀਕ ਆ। ਉਹਨਾਂ ਦੇ ਤਿੰਨ ਸਟਾਰ ਤੇ ਇੱਕ ਛੋਕਾ, ਤੇ ਜਾਂ ਉਹ ਆਈਜੀ ਸਾਹਿਬ ਹੁੰਦੇ, ਜਿਨ੍ਹਾਂ ਦੇ ਕਿ ਮਤਲਬ ਕਿ ਇੱਕ ਬੈਟਨ ਤੇ ਇੱਕ ਸਟਾਰ ਲੱਗਿਆ ਹੁੰਦਾ। ਤੇ ਕਈ ਵਾਰੀ ਏਡੀਜੀਪੀ ਸਾਹਿਬ ਜਿੱਦਾਂ ਹੁੰਦੇ ਆ, ਠੀਕ ਆ, ਤੇ ਉਹਨਾਂ ਨੂੰ ਵੀ ਜਿਹੜਾ ਉਹ ਜ਼ਿਲ੍ਹੇ ਦਾ ਕਮਿਸ਼ਨਰ ਲਾਇਆ ਜਾ ਸਕਦਾ, ਜਿਹਨੂੰ ਆਪਾਂ ਕੀ ਕਮਿਸ਼ਨਰ ਆਫ ਪੁਲਿਸ ਸੀਪੀ ਕਹਿੰਦੇ ਆ, ਠੀਕ ਆ। ਤੇ ਤਿੰਨ ਜ਼ਿਲ੍ਹਿਆਂ ਦੀ ਜਿਹੜੀ ਤਨਖਾਹ ਉਹ ਅਲੱਗ ਆ, ਔਰ ਜਿਹੜੀ ਬਾਕੀ ਜ਼ਿਲ੍ਹਿਆਂ ਦੀ ਤਨਖਾਹ ਉਹ ਅਲੱਗ ਆ, ਠੀਕ ਆ। ਤੇ ਅਲਾਉਂਸਸ ਦਾ ਫਰਕ ਹੈ ਬਸ। ਤੇ ਉਹ ਮੈਂ ਸਾਰੇ ਅਲਾਉਂਸਸ ਤੁਹਾਨੂੰ ਅਲੱਗ ਅਲੱਗ ਕਰਕੇ ਦੱਸਦਾ, ਤੇ ਮਤਲਬ ਸਾਰੀ ਤੁਸੀਂ ਧਿਆਨ ਨਾਲ ਦੇਖੋ। ਤਾਂ ਆਪਾਂ ਗੱਲ ਕਰ ਰਹੇ ਸੀਗੇ ਇੱਕ ਨਾਰਮਲ ਜ਼ਿਲ੍ਹੇ ਦੀ, ਹਨਾ। ਜਿੱਦਾਂ ਕਿ ਤੁਹਾਨੂੰ ਪਤਾ ਕਿ ਬੇਸਿਕ ਜਿਹੜੀ ਆਪਣੀ ਹੈਗੀ ਆ ਸੈਲਰੀ ਉੱਨੀ ਹਜ਼ਾਰ ਨੌਂ ਸੌ ਆ, ਠੀਕ ਆ। ਉੱਨੀ ਹਜ਼ਾਰ ਨੌਂ ਸੌ ਰੁਪਈਆ ਮਤਲਬ ਸੱਤਵੇਂ ਪੇ ਸਕੇਲ ਦੇ ਵਿੱਚ ਜਿਹੜਾ ਮਤਲਬ ਲੈਵਲ ਦੋ ਚ ਆਉਂਦਾ, ਠੀਕ ਆ। ਜਿਹੜਾ ਲੈਵਲ ਇੱਕ ਆ ਉਹ ਹੈਗਾ ਅਠਾਰਾਂ ਹਜ਼ਾਰ, ਠੀਕ ਆ। ਉਸ ਤੋਂ ਬਾਅਦ ਉੱਨੀ ਹਜ਼ਾਰ ਨੌਂ ਸੌ ਸ਼ੁਰੂ ਹੁੰਦਾ, ਤੇ ਉਹਦੀ ਜਿਹੜੀ ਮਤਲਬ ਬੇਸਿਕ ਸੈਲਰੀ ਹੈ ਨਾ, ਤੁਹਾਨੂੰ ਪਤਾ ਕਿ ਉੱਨੀ ਹਜ਼ਾਰ ਨੌਂ ਸੌ ਰੁਪਏ ਹੈ, ਠੀਕ ਆ। ਉਸ ਤੋਂ ਬਾਅਦ ਮੈਂ ਸਾਰਾ ਨੋਟ ਕੀਤਾ ਹੋਇਆ ਸਾਰਾ, ਮੇਰੀ ਸੈਲਰੀ ਸਲਿੱਪ ਆ ਜਿਹੜੀ, ਮੈਂ ਤੁਹਾਨੂੰ ਸ਼ੋਅ ਤਾਂ ਨਹੀਂ ਕਰ ਸਕਦਾਗਾ, ਸੋ ਪ੍ਰਾਈਵੇਸੀ ਹੁੰਦੀ ਆ, ਠੀਕ ਆ। ਉਸ ਤੋਂ ਬਾਅਦ ਜਿਹੜੀ ਮਤਲਬ ਕਿ ਮੇਰੇ ਨਾਲ ਦੇ ਮੁੰਡੇ ਕਈ ਹੈਗੇ ਜਿਹੜੇ ਨਾਰਮਲ ਜ਼ਿਲ੍ਹਿਆਂ 'ਚ, ਉਹਨਾਂ ਤੋਂ ਪੁੱਛਾਂ। ਮੈਂ ਨਾਰਮਲ ਜ਼ਿਲ੍ਹੇ ਦੀ ਪਹਿਲਾਂ ਗੱਲ ਕਰੂੰਗਾ, ਕਮਿਸ਼ਨਰੇਟ ਦੀ ਗੱਲ ਬਾਅਦ ਚ ਕਰੂੰਗਾ, ਫਿਰ ਡਿਫਰੈਂਸ ਵੀ ਦੱਸੂੰਗਾ, ਠੀਕ ਆ। ਤੇ ਉਸ ਤੋਂ ਬਾਅਦ ਆਪਣਾ ਹੁੰਦਾ ਜੀ ਡੀਅਰਨੈਸ ਅਲਾਉਂਸ, ਜਿਹਨੂੰ ਆਪਾਂ ਕਹਿੰਦੇ ਨੇ ਮਹਿੰਗਾਈ ਭੱਤਾ, ਜਿਹਨੂੰ ਆਪਾਂ ਡੀਏ ਆਪਾਂ ਨਾਰਮਲੀ ਦੱਸੂੰਗਾ ਮੈਂ ਡੀਏ। ਡੀਏ, ਠੀਕ ਆ ਜੀ, ਉੱਨੀ ਹਜ਼ਾਰ ਨੌ ਸੌ ਦੇ ਅਕੋਰਡਿੰਗ ਮਿਲਿਆ ਆਪਾਂ ਨੂੰ ਬਿਆਲੀ ਪਰਸੈਂਟ, ਮਤਲਬ ਜਿਹੜੇ ਐਸਐਸਬੀ ਜ਼ਿਲ੍ਹਿਆਂ ਦੇ ਵਿੱਚ ਆ, ਠੀਕ ਆ। ਮਤਲਬ ਸੁਣ ਲਓ, ਫਿਰ ਮੈਂ ਆਪ ਦਾ ਦੱਸੂੰਗਾ ਕਿੰਨਾ ਕਿੰਨਾ, ਠੀਕ ਆ ਜੀ। ਉੱਨੀ ਹਜ਼ਾਰ ਨੌ ਸੌ ਦੇ ਅਕੋਰਡਿੰਗ ਆਪਾਂ ਨੂੰ ਡੀਅਰਨੈਸ ਅਲਾਉਂਸ ਮਿਲਿਆ, ਡੀਏ ਮਿਲਿਆ, ਉਹ ਹੈ ਤਿਰਾਸੀ ਸੌ ਅਠਵੰਜਾ ਰੁਪਏ, ਠੀਕ ਆ ਜੀ, ਜੋ ਕਿ ਬਣਦਾ ਬਿਆਲੀ ਬਿਆਲੀ ਪਰਸੈਂਟ। ਤੇ ਉਸ ਤੋਂ ਬਾਅਦ ਇੱਕ ਕੰਪਨਸੇਸ਼ਨ ਪੇ ਮਿਲੀ ਹੈਗੀ ਆ, ਉਹ ਹੈਗੀ ਆ ਜੀ ਤੇਈ ਸੌ ਪਚਵੰਜਾ ਰੁਪਏ, ਜੋ ਕਿ ਕਰੀਬ ਕਰੀਬ ਸਾਢੇ ਗਿਆਰਾਂ ਪਰਸੈਂਟ ਤੋਂ ਪਲੱਸ ਹੀ, ਮਤਲਬ ਗਿਆਰਾਂ ਤੋਂ ਬਾਰਾਂ ਦੇ ਗਿਆਰਾਂ ਤੋਂ ਬਾਰਾਂ ਪਰਸੈਂਟ ਦੇ ਵਿੱਚ ਵਿੱਚ ਬਣਦਾ। ਫਿਰ ਉਸ ਤੋਂ ਬਾਅਦ ਇਹ ਹਾਊਸ ਰੈਂਟ, ਜਿਹਨੂੰ ਆਪਾਂ ਐਚ ਆਰ ਏ ਕਹਿ ਦਿੰਦੇ ਆ, ਉਹ ਮਿਲਿਆ ਜੀ ਚਾਰ ਪਰਸੈਂਟ ਨਾਰਮਲ ਡਿਸਟ੍ਰਿਕਟ ਦਾ, ਠੀਕ ਆ ਜੀ, ਜੋ ਕਿ ਸੱਤ ਸੌ ਛਿਆਨਵੇਂ ਰੁਪਏ। ਫਿਰ ਮੈਡੀਕਲ ਹੋ ਗਿਆ ਜੀ, ਮੈਡੀਕਲ ਅਲਾਉਂਸ ਹੋ ਗਿਆ ਹਜ਼ਾਰ ਰੁਪਇਆ, ਜੋ ਕਿ ਪੰਜ ਪਰਸੈਂਟ ਆ। ਫਿਰ ਹੋ ਗਿਆ ਜੀ ਮੋਬਾਈਲ ਅਲਾਉਂਸ ਹੋ ਗਿਆ, ਠੀਕ ਆ, ਉਹ ਹੈਗਾ ਜੀ ਪੰਜ ਸੌ ਰੁਪਏ, ਜੋ ਕਿ ਢਾਈ ਪਰਸੈਂਟ ਆ, ਠੀਕ ਆ। ਉਸ ਤੋਂ ਬਾਅਦ ਇੱਕ ਹੋਰ ਅਲਾਉਂਸ ਹੈਗਾ, ਠੀਕ ਆ, ਉਹ ਹੈਗਾ ਜੀ ਅੱਠ ਸੌ ਰੁਪਏ ਆ, ਜੋ ਕਿ ਕਰੀਬ ਕਰੀਬ ਉੱਨੀ ਹਜ਼ਾਰ ਨੌ ਸੌ ਦਾ ਚਾਰ ਪਰਸੈਂਟ ਆ, ਠੀਕ ਆ ਜੀ। ਉਸ ਤੋਂ ਬਾਅਦ ਡਿਡਕਸ਼ਨ ਵੱਧ ਗਈਆਂ ਆਪਣੀਆਂ, ਜਿਹੜਾ ਐਨਪੀਐਸ ਨਾ, ਨੈਸ਼ਨਲ ਪੈਨਸ਼ਨ ਸਕੀਮ, ਠੀਕ ਆ, ਉਹਦੇ ਅੰਡਰ ਆਪਣਾ ਜਿਹੜਾ ਉਹ ਡਿਡਕਸ਼ਨ ਹੁੰਦੀਆਂ, ਜਿਹੜੀ ਕਿ ਆਪਣੀ ਚੌਦਾਂ ਪਰਸੈਂਟ ਜਿਹੜੀ ਡਿਡਕਸ਼ਨ ਕੀਤੀ ਜਾਂਦੀ, ਜੋ ਕਿ ਹੈ ਅਠਾਈ ਸੌ ਛੱਬੀ ਰੁਪਏ, ਠੀਕ ਹੈ ਜੀ। ਉਸ ਤੋਂ ਬਾਅਦ ਡਿਵੈਲਪਮੈਂਟ ਟੈਕਸ ਆਪਣੇ ਤੋਂ ਕੱਟਿਆ ਜਾਂਦਾ ਦੋ ਸੌ ਰੁਪਏ, ਜੋ ਕਿ ਉੱਨੀ ਹਜ਼ਾਰ ਨੌ ਸੌ ਦਾ ਇੱਕ ਪਰਸੈਂਟ ਆ। ਫਿਰ ਆਪਣੇ ਜੀ I S tax ਆ, ਠੀਕ ਆ, ਉਹ ਹੈਗਾ ਜੀ ਇੱਕ ਸੌ ਵੀਹ ਰੁਪਏ, ਜੋ ਕਿ ਪੁਆਇੰਟ ਛੇ ਪਰਸੈਂਟ ਆ, ਠੀਕ ਆ ਜੀ। ਤਾਂ ਇਹ ਮੈਂ ਤੁਹਾਨੂੰ ਦੱਸ ਦਿੰਦਾ ਵੀ ਟੋਟਲ ਜਿਹੜੀ ਉੱਨੀ ਹਜ਼ਾਰ ਨੌ ਸੌ ਦੇ ਅਕੋਰਡਿੰਗ ਜਿਹੜੀ ਪੇ ਬਣੀ ਆ, ਠੀਕ ਆ, ਉਹ ਟੋਟਲ ਗ੍ਰੋਸ ਪੇ ਬਣਦੀ ਹੈ ਜੀ ਤੇਤੀ ਹਜ਼ਾਰ ਸੱਤ ਸੌ ਨੌ ਰੁਪਏ, ਠੀਕ ਆ। ਉਹਦੇ ਵਿੱਚੋਂ ਡਿਡਕਸ਼ਨ ਹੋ ਜਾਂਦੀਆਂ, ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਤਿੰਨ ਡਿਡਕਸ਼ਨ ਹੋ ਗਈਆਂ, ਉਹ ਡਿਡਕਸ਼ਨ ਹੈਗੇ ਜੀ ਇਕੱਤੀ ਸੌ ਛਿਆਲੀ ਰੁਪਏ, ਠੀਕ ਆ। ਉਹਨਾਂ ਨੂੰ ਮਤਲਬ ਕਿ ਕੱਟ ਕਟਾ ਕੇ, ਜਿੱਦਾਂ ਆਪਾਂ ਕਈ ਵਾਰੀ ਨਾਰਮਲੀ ਗੱਲ ਕਰਦੇ ਉਹਨਾਂ ਨੂੰ ਵੀ ਤੇਰੀ ਤਨਖਾਹ ਕੱਟ ਕਟਾ ਕੇ ਕਿੰਨੀ ਆਉਂਦੀ ਹੈ ਹਨਾ, ਤਾਂ ਕੱਟ ਕਟਾ ਕੇ ਆਪਣੀ ਆਉਂਦੀ ਹੈ ਜੀ ਤੀਹ ਹਜ਼ਾਰ ਪੰਜ ਸੌ ਤਰੇਹਠ ਰੁਪਏ। ਔਰ ਜਿਹੜੀ ਆਪਣੀ ਟੋਟਲ ਸੈਲਰੀ ਹੈ, ਟੋਟਲ ਸੈਲਰੀ ਹੈਗੀ ਹੈ ਤੇਤੀ ਹਜ਼ਾਰ ਸੱਤ ਸੌ ਨੌ, ਵੀ ਕਮ ਸੇ ਕਮ ਇਹਦੇ ਵਿੱਚੋਂ ਮਤਲਬ ਕਿ ਜਿਹੜਾ ਹੈਗਾ ਦਸ ਕੁ ਪਰਸੈਂਟ ਉਹ ਕੱਟਿਆ ਗਿਆ, ਜਿੱਦਾਂ ਮਤਲਬ ਦਸ ਤੋਂ ਗਿਆਰਾਂ ਪਰਸੈਂਟ, ਵੀ ਇਕੱਤੀ ਸੌ ਛਿਆਲੀ ਰੁਪਏ ਜਿਹੜੇ ਉਹ ਕੱਟ ਕੇ ਤੀਹ ਹਜ਼ਾਰ ਪੰਜ ਸੌ ਤਰੇਹਠ ਜਿਹੜੀ ਉਹ ਸੈਲਰੀ ਬਣੀ ਆ, ਠੀਕ ਆ। ਇਹ ਤਾਂ ਹੋ ਗਿਆ ਜੀ ਨਾਰਮਲ ਡਿਸਟ੍ਰਿਕਟ, ਜਿਹੜੀ ਕਿ ਆਮ ਜ਼ਿਲ੍ਹਿਆਂ ਦੀ ਮੈਂ ਗੱਲ ਕੀਤੀ ਹੈ। ਹੁਣ ਆਪਾਂ ਗੱਲ ਕਰਦੇ ਹਾਂ ਸੀਪੀ ਡਿਸਟ੍ਰਿਕਟ, ਜਿੱਦਾਂ ਕਿ ਕਮਿਸ਼ਨਰੇਟ ਡਿਸਟ੍ਰਿਕਟ, ਤਾਂ ਉਹਦੇ ਵਿੱਚ ਫਰਕ ਆ ਜਿਹੜਾ ਉਹ ਸਿਰਫ ਐਚ ਆਰ ਏ ਵਿੱਚ ਆ, ਠੀਕ ਆ। ਐਚ ਆਰ ਏ ਮਤਲਬ ਹਾਊਸ ਰੈਂਟ ਦਾ, ਕਿਉਂਕਿ ਸਿਟੀ ਵੱਡੀ ਆ, ਤਾਂ ਉਹਦੇ ਵਿੱਚ ਹੀ ਆਪਾਂ ਮੇਨਲੀ ਇਹੀ ਗੱਲ ਕਰਨੀ ਹੈ, ਬੇਸਿਕ ਉਹੀ ਆ ਉੱਨੀ ਹਜ਼ਾਰ ਨੌ ਸੌ, ਡੀਏ ਵੀ ਸੇਮ ਆ, ਠੀਕ ਆ ਜੀ, ਡੀਏ ਵੀ ਸੇਮ ਆ, ਠੀਕ ਆ। ਔਰ ਜਿਹੜੀ ਮਤਲਬ ਕਿ ਕੰਪਨਸੇਟਰੀ ਪੇ ਆ, ਉਹ ਵੀ ਆਪਣੀ ਸੇਮ ਆ, ਮੋਬਾਈਲ ਅਲਾਉਂਸ ਵੀ ਸੇਮ ਆ, ਮੈਡੀਕਲ ਅਲਾਉਂਸ ਵੀ ਸੇਮ ਆ। ਗੱਲ ਸਾਰੀ ਆ ਕੇ ਢੁਕਦੀ ਆ ਜੀ ਐਚ ਆਰ ਏ ਤੇ।
ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਕਿ ਜਿਹੜਾ ਐਚ ਆਰ ਏ ਆ ਉਹ ਸਿਟੀਆਂ ਦਾ ਅਲੱਗ ਆ ਔਰ ਨਾਰਮਲ ਜਿਹੜੇ ਰੂਰਲ ਮਤਲਬ ਕਿ ਹੈਗੇ ਆ ਏਰੀਆ ਹੈਗੀ ਉਹਨਾਂ ਦਾ ਘੱਟ ਆ। ਹੁਣ ਜਿਹੜੀ ਇਹ ਹੈ, ਮਤਲਬ ਮੈਂ ਆਪ ਦੀ ਗੱਲ ਕਰ ਰਿਹਾ ਮੈਂ, ਠੀਕ ਹੈ, ਵੀ ਜਿਹੜੀ ਮੈਨੂੰ ਸੈਲਰੀ ਆਈ ਆ, ਵੀ ਮੇਰੀ ਜਿਹੜੀ ਸੈਲਰੀ ਆਈ ਆ ਉਹ ਹੈਗੀ ਆ ਜੀ ਤੇਤੀ ਇੱਕ ਸੌ ਇਕਾਨਵੇਂ ਕੱਟ ਕਟਾ ਕੇ, ਠੀਕ ਹੈ। ਉਹ ਕੱਟ ਕਟਾ ਕੇ ਤੀਹ ਹਜ਼ਾਰ, ਉਹ ਸੀਗੀ ਤੀਹ ਹਜ਼ਾਰ ਪੰਜ ਸੌ ਤਰੇਹਠ, ਠੀਕ ਆ, ਔਰ ਮੇਰੀ ਕੱਟ ਕਟਾ ਕੇ ਸੈਲਰੀ ਆਈ ਆ ਤੇਤੀ ਹਜ਼ਾਰ ਇੱਕ ਸੌ ਇਕਾਨਵੇਂ। ਮਤਲਬ ਕਿ ਕਰੀਬ ਜਿਹੜਾ ਫਰਕ ਮੈਂ ਤੁਹਾਨੂੰ ਬਾਅਦ 'ਚ ਦੱਸੂੰਗਾ, ਠੀਕ ਆ। ਤਾਂ ਪਹਿਲਾਂ ਗੱਲ ਐਚ ਆਰ ਏ ਸੁਣ ਲਓ ਵੀ ਸਾਡਾ ਜਿਹੜਾ ਐਚ ਆਰ ਏ ਆਇਆ ਉਹ ਚਾਰ ਪਰਸੈਂਟ ਦੀ ਜਗ੍ਹਾ ਸੋਲਾਂ ਪਰਸੈਂਟ ਆਇਆ, ਠੀਕ ਆ ਜੀ। ਇਹ ਸਰਕਾਰ ਦੀਆਂ ਪਾਲਿਸੀਜ਼ ਹੁੰਦੀਆਂ ਨੇ, ਜਿੱਦਾਂ ਕਿ ਚੰਡੀਗੜ੍ਹ ਦਾ ਤਾਂ ਇਦੋਂ ਵੀ ਜ਼ਿਆਦਾ, ਜਿਹੜੇ ਚੰਡੀਗੜ੍ਹ ਬਿਆਸੀ ਬਟਾਲੀਅਨ ਦੇ ਨਾ, ਠੀਕ ਆ, ਉਹਨਾਂ ਦੀ ਜਿਹੜੀ ਤਨਖਾਹ ਉਹ ਕਰੀਬ ਕਰੀਬ ਚੌਂਤੀ ਹਜ਼ਾਰ ਪਲੱਸ ਆਈ ਆ, ਮਤਲਬ ਸਾਡੇ ਤੋਂ ਵੀ ਵੱਧ, ਮਤਲਬ ਚੌਂਤੀ ਹਜ਼ਾਰ ਨੇੜੇ ਤੇੜੇ ਆਈ ਆ, ਮਤਲਬ ਵੀ ਸਾਥੋਂ ਵੀ ਜ਼ਿਆਦਾ ਪੰਜ ਸੱਤ ਸੌ ਰੁਪਏ ਉਹਨਾਂ ਦੀ ਜਿਹੜੀ ਸੈਲਰੀ ਉਹ ਵੱਧ ਆਈ ਹੈ ਬਿਆਸੀ ਬਟਾਲੀਅਨ। ਮਤਲਬ ਚੰਡੀਗੜ੍ਹ ਦਾ ਜਿਹੜਾ ਅਲਾਉਂਸ ਆ ਉਹ ਉਦੋਂ ਵੀ ਜ਼ਿਆਦਾ, ਮਤਲਬ ਕਿ ਉਹ ਵੱਧ ਉਹਨਾਂ ਨੂੰ ਪੇ ਕੀਤਾ ਗਿਆ, ਮੈਨੂੰ ਲੱਗਦਾ ਸ਼ਾਇਦ ਵੀਹ ਪਰਸੈਂਟ ਦਿੱਤਾ ਉਹਨਾਂ ਨੂੰ, ਠੀਕ ਹੈ ਜੀ। ਤੇ ਉਹੀ ਗੱਲ ਮੈਂ ਤੁਹਾਨੂੰ ਦੱਸ ਰਿਹਾ ਸੀਗਾ ਵੀ ਇੱਕ ਸਾਨੂੰ ਇੱਕ ਸਿਟੀ ਅਲਾਉਂਸ ਵੀ ਦਿੱਤਾ, ਇੱਕ ਐਚ ਆਰ ਏ ਤਾਂ ਸਾਨੂੰ ਸੋਲਾਂ ਪਰਸੈਂਟ ਮਿਲਿਆ, ਨਾਲ ਇੱਕ ਸਿਟੀ ਅਲਾਉਂਸ ਵੀ ਦਿੱਤਾ ਦੋ- ਜੋ ਕਿ ਦੋ ਸੌ ਚਾਲੀ ਰੁਪਏ ਆ ਅਲੱਗ ਤੋਂ, ਠੀਕ ਆ। ਉਸ ਤੋਂ ਬਾਅਦ ਸਾਡੀ ਡਿਡਕਸ਼ਨ ਆ ਉਹ ਸੇਮ ਆ, ਮਤਲਬ ਐਨ ਪੀ ਐਸ ਦੀ ਅਠਾਈ ਸੌ ਛੱਬੀ ਰੁਪਏ, ਜੀ I S tax ਹੈਗਾ ਜੀ ਇੱਕ ਸੌ ਵੀਹ ਰੁਪਏ, ਔਰ ਇਹ ਡਿਵੈਲਪਮੈਂਟ ਟੈਕਸ ਆ ਉਹ ਜੋ ਕਿ ਆਪਣਾ ਮਤਲਬ ਫੰਡ ਹੁੰਦਾ ਹੈਗਾ ਉਹ ਕੱਟਿਆ ਜਾਂਦਾ, ਉਹ ਦੋ ਸੌ ਰੁਪਏ ਆ। ਤਾਂ ਹੁਣ ਡਿਡਕਸ਼ਨ ਜਿਹੜੀ ਤੁਹਾਨੂੰ ਮੈਂ ਦੱਸਦਾ ਜਿਹੜੀ ਇਹ 'ਚ ਉਹੀ ਉਹੀ ਹੈ ਇਕੱਤੀ ਸੌ ਛਿਆਲੀ ਰੁਪਏ, ਠੀਕ ਆ। ਜਿਹੜੀ ਸਾਡੀ ਨੈਟ ਮਤਲਬ ਸੌਰੀ ਗ੍ਰੋਸ ਸੈਲਰੀ ਹੈ ਜਿਹੜੀ, ਮਤਲਬ ਜਿਹੜੀ ਪੂਰੀ ਪੂਰੀ ਆ ਸਾਰੇ ਟੈਕਸ ਪਾ ਕੇ ਡਿਡਕਸ਼ਨ ਹੋਣ ਤੋਂ ਪਹਿਲਾਂ, ਉਹ ਬਣਦੀ ਹੈ ਛੱਤੀ ਹਜ਼ਾਰ ਤਿੰਨ ਸੌ ਸੈਂਤੀ ਰੁਪਏ, ਠੀਕ ਹੈ ਜੀ। ਛੱਤੀ ਹਜ਼ਾਰ ਤਿੰਨ ਸੌ ਜਿਹੜੀ ਸੈਂਤੀ ਹੈਗੀ ਆ ਉਹ ਹੈਗੀ ਆ ਟੋਟਲ ਸੈਲਰੀ। ਉਸ ਤੋਂ ਬਾਅਦ ਜਿਹੜਾ ਡਿਡਕਸ਼ਨ ਹੋਈ ਆ ਇਕੱਤੀ ਸੌ ਛਿਆਲੀ ਰੁਪਏ, ਉਸ ਤੋਂ ਬਾਅਦ ਸਾਡੀ ਨੈਟ ਜਿਹੜੀ ਮਤਲਬ ਕਿ ਨੈਟ ਪੇ ਬਣਦੀ ਹੈ ਨਾ, ਨੈਟ ਸੈਲਰੀ ਬਣਦੀ, ਉਹ ਹੈਗੀ ਤੇਤੀ ਹਜ਼ਾਰ ਇੱਕ ਸੌ ਇਕਾਨਵੇਂ ਰੁਪਏ, ਠੀਕ ਆ। ਤਾਂ ਹੁਣ ਤੁਸੀਂ ਡਿਫਰੈਂਸ ਆਪੇ ਲਾ ਲਓ ਕਿ ਚਲੋ ਮੈਂ ਦੱਸ ਵੀ ਦਿੰਦਾ ਵੈਸੇ ਵੀ ਤੇਤੀ ਹਜ਼ਾਰ ਇੱਕ ਸੌ ਇਕਾਨਵੇਂ ਚੋਂ ਜਦੋਂ ਮਾਈਨਸ ਕਰਦੇ ਆ ਨਾ ਤੀਹ ਹਜ਼ਾਰ ਪੰਜ ਸੌ ਤਰੇਹਠ ਰੁਪਏ, ਤਾਂ ਆਪਣੇ ਕੋਲ ਜਿਹੜਾ ਡਿਫਰੈਂਸ ਆਉਂਦਾ ਉਹ ਛੱਬੀ ਸੌ ਅਠਾਈ ਰੁਪਏ ਆਉਂਦਾ। ਵੀ ਜਿਹੜਾ ਆਮ ਜ਼ਿਲ੍ਹਾ ਇੱਕ, ਜਿੱਦਾਂ ਕਿ ਮੈਂ ਕਹਿੰਦਾ ਇੱਕ ਇੱਕ ਫਰੀਦਕੋਟ ਦੇ ਵਿੱਚ ਬੰਦਾ ਜੌਬ ਕਰ ਰਿਹਾ ਹੈਗਾ, ਠੀਕ ਆ, ਮਤਲਬ ਮੇਰੇ ਨਾਲ ਦਾ ਹੀ ਲਾ ਲਓ ਚਲੋ, ਠੀਕ ਆ, ਜਿੱਦਾਂ ਦੋ ਹਜ਼ਾਰ ਇੱਕੀ ਦਾ ਹੀ ਭਰਤੀ ਆ, ਉਹ ਉਹ ਫਰੀਦਕੋਟ ਜੌਬ ਕਰ ਰਿਹਾ ਔਰ ਮੈਂ ਜਲੰਧਰ ਜੌਬ ਕਰ ਰਿਹਾ, ਔਰ ਸਾਡੀ ਜਿਹੜੀ ਪੇ ਦੇ ਵਿੱਚ ਕਰੀਬ ਕਰੀਬ ਛੱਬੀ ਸੌ ਅਠਾਈ ਰੁਪਏ ਦਾ ਜਿਹੜਾ ਉਹ ਡਿਫਰੈਂਸ ਆ ਜੀ, ਠੀਕ ਆ। ਇਹ ਮਤਲਬ ਕਿ ਸਿਟੀ ਟੂ ਸਿਟੀ ਵੈਰੀ ਕਰਦਾ, ਮਤਲਬ ਜਿੱਦਾਂ ਕਿ ਅਸੀਂ ਜਿਵੇਂ ਸੀਪੀ ਵਾਲੇ ਆ, ਮਤਲਬ ਕਮਿਸ਼ਨਰੇਟ ਤੇ ਆਮ ਜ਼ਿਲ੍ਹੇ ਕਰਕੇ ਜਿਹੜਾ ਮਤਲਬ ਕਿ ਇਹ ਥੋੜ੍ਹਾ ਜਿਹਾ ਸਿਟੀ ਦਾ ਜਿਹੜਾ ਅਲਾਉਂਸ ਆ ਉਹ ਥੋੜ੍ਹਾ ਜਿਹਾ ਵੱਧ ਹੁੰਦਾ ਗਾ, ਠੀਕ ਆ। ਜਿੱਦਾਂ ਕਿ ਉਹਨੂੰ ਚਾਰ ਪਰਸੈਂਟ ਹੋ ਗਿਆ, ਸਾਨੂੰ ਸੋਲਾਂ ਪਰਸੈਂਟ ਹੋ ਗਿਆ। ਤੇ ਇਹ ਮਤਲਬ ਕਿ ਹਰ ਸਾਲ ਜਿਹੜਾ ਡੀਏ ਵੱਧਦਾ ਰਹਿੰਦਾ, ਠੀਕ ਆ। ਉਸ ਤੋਂ ਬਾਅਦ ਇੰਕਰੀਮੈਂਟਸ ਵੀ ਲੱਗਦੇ ਆ, ਤੇ ਜਿਵੇਂ ਜਿਵੇਂ ਤਨਖਾਹ ਵੱਧਦੀ ਰਹੂਗੀ, ਮਤਲਬ ਜਿੱਦਾਂ ਕਿ ਸਾਨੂੰ ਅਗਲੇ ਸਾਲ ਜਿਹੜਾ ਇੰਕਰੀਮੈਂਟ ਲੱਗਣਾ ਗਾ, ਠੀਕ ਆ, ਮੈਂ ਉਹ ਜਦੋਂ ਤਨਖਾਹ ਫਿਰ ਵੱਧ ਕੇ ਆਊਗੀ ਮੈਂ ਫਿਰ ਤੁਹਾਨੂੰ ਉਹਦੀ ਅਪਡੇਟ ਦੇਊਂਗਾ, ਜਾਂ ਜਦੋਂ ਡੀਏ ਸਾਨੂੰ ਲੱਗ ਕੇ ਆਊ, ਜਿੱਦਾਂ ਕਿ ਦੀਵਾਲੀ ਤੇ ਡੀਏ ਮਿਲਦੇ ਆ, ਜਾਂ ਮਤਲਬ ਜਦੋਂ ਵੀ ਮਿਲਿਆ, ਠੀਕ ਆ। ਮੈਂ ਜਦੋਂ ਵੀ ਮਤਲਬ ਕਿ ਸੈਲਰੀ ਨੂੰ ਸੈਲਰੀ ਅਪ ਹੁੰਦੀ ਹੈ ਜਦੋਂ ਵੀ, ਮੈਂ ਉਦੋਂ ਹੀ ਤੁਹਾਨੂੰ ਮਤਲਬ ਕਿ ਅਪਡੇਟ ਦੇਵਾਂਗਾ ਵੀ ਮੇਰੀ ਸੈਲਰੀ ਇੰਨੀ ਵੱਧ ਚੁੱਕੀ ਹੈ, ਇੰਨੇ ਪਰਸੈਂਟ ਸਾਡਾ ਡੀ ਦਾ ਗਰੋਥ ਹੋਈ ਹੈ ਜਾਂ ਐਚ ਆਰ ਏ ਦੀ ਗਰੋਥ ਹੋਈ ਹੈ ਜਾਂ ਕੋਈ ਵੀ ਸਾਨੂੰ ਹੋਰ ਅਲਾਉਂਸ ਮਿਲਿਆ, ਠੀਕ ਆ। ਤਾਂ ਇਹ ਚੀਜ਼ਾਂ ਦੋ ਹਜ਼ਾਰ ਤੇਈ ਵਾਲਿਆਂ ਲਈ ਵੀ ਬੈਨੀਫੀਸ਼ੀਅਲ ਆ, ਕਿਉਂਕਿ ਉਹਨਾਂ ਦੀ ਸੈਲਰੀ ਵੀ ਦੋ ਸਾਲ ਬਾਅਦ ਵਧਣੀ ਹੈ ਹਜੇ, ਉਹਨਾਂ ਨੂੰ ਵੀ ਪਤਾ ਲੱਗ ਜੂ ਸਾਡੀ ਇੰਨੀ ਸੈਲਰੀ ਵਧੂਗੀ, ਠੀਕ ਆ। ਉਸ ਤੋਂ ਬਾਅਦ ਦੋ ਹਜ਼ਾਰ ਚੌਵੀ ਵਾਲੇ ਜਾਂ ਪੱਚੀ ਵਾਲੇ, ਠੀਕ ਆ। ਹਾਂ, ਮੈਂ ਇੱਕ ਗੱਲ ਹੋਰ ਦੱਸਣੀ ਚਾਹੂੰਗਾ ਕਿ ਜੇਕਰ ਆਪਾਂ ਨੂੰ ਪੇ ਸਕੇਲ ਪੰਜਵਾਂ ਜਾਂ ਛੇਵਾਂ ਪੰਜਾਬ ਦਾ ਮਿਲ ਜਾਂਦਾ, ਠੀਕ ਆ, ਸੈਂਟਰ ਨੂੰ ਕੱਟ ਕੇ, ਤਾਂ ਇਹ ਆਪਣੀਆਂ ਤਨਖਾਹਾਂ ਦੇ ਵਿੱਚ ਹੋਰ ਗਰੋਥ ਹੋਊਗੀ। ਹੋ ਸਕਦਾ ਸਾਡੀ ਸੈਲਰੀ ਤੇਤੀ ਹਜ਼ਾਰ ਤੋਂ ਹਟ ਕੇ ਪੰਜਾਹ ਹਜ਼ਾਰ ਪਲੱਸ ਹੋ ਜਾਏ, ਠੀਕ ਆ। ਔਰ ਜਿਹੜੇ ਬੱਚੇ ਮਤਲਬ ਕਿ ਦੋ ਹਜ਼ਾਰ ਤੇਈ ਦੇ ਵਿੱਚ ਮਤਲਬ ਭਰਤੀ ਹੋਏ ਆ, ਤਾਂ ਉਹਨਾਂ ਦੀ ਜਿਹੜੀ ਬੇਸਿਕ ਪੇ ਵੱਧ ਜਾਵੇ, ਠੀਕ ਹੈ। ਕਿਉਂਕਿ ਜਿਹੜੀ ਕੋਈ ਵੀ ਚੀਜ਼ ਵਧਣੀ ਹੈ ਨਾ, ਉਹ ਬੇਸਿਕ ਪੇ ਨੂੰ ਮਤਲਬ ਕਿ ਆਧਾਰ ਮੰਨ ਕੇ, ਤਾਂ ਹੀ ਉਹਨੂੰ ਬੇਸਿਕ ਕਹਿੰਦੇ ਨਾ, ਉਹਦੇ ਆਧਾਰ ਤੇ ਵੀ ਉਹਨੂੰ ਕਿੰਨਾ ਪਰਸੈਂਟ ਲੱਗਣਾਗਾ, ਠੀਕ ਆ। ਜੇ ਤੁਹਾਡੀ ਬੇਸਿਕ ਹੀ ਤੀਹ ਹਜ਼ਾਰ ਹੋਊਗੀ, ਤਾਂ ਫਿਰ ਮੰਨ ਕੇ ਚਲੋ ਉੱਤੇ ਪੰਜਾਹ ਪਰਸੈਂਟ ਲੱਗ ਗਿਆ, ਜੇ ਮਤਲਬ ਕਿ ਆਪਣਾ ਕੋਈ ਵੀ ਮਤਲਬ ਅਲਾਉਂਸ ਲੱਗਦਾ, ਤਾਂ ਕਿੰਨਾ ਹੋ ਗਿਆ? ਤੀਹ ਦਾ ਪੰਜਾਹ ਪਰਸੈਂਟ ਕਿੰਨਾ ਹੋ ਗਿਆ? ਪੰਦਰਾਂ, ਠੀਕ ਆ। ਫਿਰ ਤੁਹਾਨੂੰ ਪੰਤਾਲੀ ਤਾਂ ਸਿੱਧੀ ਹੋਊਗੀ, ਫਿਰ ਐਚ ਆਰ ਏ ਮਿਲਾ ਕੇ ਇਹ ਉਹ ਕਰਕੇ ਤੁਹਾਡੀ ਪੰਜਾਹ ਹਜ਼ਾਰ ਪਲੱਸ ਹੋ ਜਾਊਗੀ, ਠੀਕ ਆ। ਤਾਂ ਇਹ ਚੀਜ਼ਾਂ ਮੈਂ ਤੁਹਾਡੇ ਨਾਲ ਮਤਲਬ ਅੱਜ ਸ਼ੇਅਰ ਕੀਤੀਆਂ। ਉਮੀਦ ਕਰਦਾ ਤੁਸੀਂ ਸਾਰੀ ਵੀਡੀਓ ਧਿਆਨ ਨਾਲ ਵੇਖੀ ਹੋਊ, ਕਿਉਂਕਿ ਮੈਨੂੰ ਪਤਾ ਵੀਡੀਓ ਸਾਰੀ ਧਿਆਨ ਨਾਲ ਵੇਖੀ ਹੋਊਗੀ ਤੁਸੀਂ, ਮੈਨੂੰ ਪਤਾ ਇਸ ਚੀਜ਼ ਦਾ। ਹੋਰ ਵੀਡੀਓ ਤੁਸੀਂ ਵੇਖੋ ਨਾ ਦੇਖੋ, ਪਰ ਸੈਲਰੀ ਵਾਲੀ ਵੀਡੀਓ ਤੁਸੀਂ ਜ਼ਰੂਰ ਦੇਖੀ ਹੋਊਗੀ, ਕਿਉਂਕਿ ਫਿਰ ਗੱਲ ਉੱਥੇ ਆ ਗਈ ਨਾ, ਹਰ ਬੰਦਾ ਪੈਸੇ ਦੇ ਪਿੱਛੇ ਦੌੜ ਰਿਹਾ। ਬਿਲਕੁਲ ਠੀਕ ਆ, ਹੋਣਾ ਵੀ ਚਾਹੀਦਾ, ਜਦੋਂ ਮੈਂ ਪਹਿਲਾਂ ਗੱਲ ਕੀਤੀ ਆ। ਤੇ ਇਸੇ ਤਰ੍ਹਾਂ ਜਿਹੜੀ ਸਾਰੀ ਵੀਡੀਓ ਫੁੱਲ ਦੇਖਿਆ ਕਰੋ ਤਾਂ ਕਿ ਤੁਹਾਡੀ ਨੌਲੇਜ ਦੇ ਵਿੱਚ ਜਿਹੜਾ ਉਹ ਇਜ਼ਾਫਾ ਹੋ ਸਕੇ, ਠੀਕ ਆ। ਤੇ ਹੋਰ ਆਪਣੇ ਟੌਪਿਕ ਜ਼ਰੂਰ ਵੀਡੀਓ ਵਿੱਚ ਆਪਣੇ ਕਮੈਂਟਸ ਦੇ ਵਿੱਚ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਕਿਹੜੇ ਟੌਪਿਕ ਤੇ ਵੀਡੀਓ ਚਾਹੀਦੀ ਆ। ਇਹ ਵੀਡੀਓ ਮੈਂ ਦੋ ਹਜ਼ਾਰ ਤੇਈ ਵਾਲਿਆਂ ਲਈ ਵੀ ਬਣਾਈ ਹੈ, ਕਿਉਂਕਿ ਉਹਨਾਂ ਨੇ ਵੀ ਜਿਹੜਾ ਆਪਣਾ ਪ੍ਰੋਬੇਸ਼ਨ ਪੂਰਾ ਕਰਨਾ, ਉਹਨਾਂ ਨੂੰ ਵੀ ਪਤਾ ਲੱਗ ਜਾਊਗਾ ਵੀ ਸਾਡੀ ਆਫਟਰ ਪ੍ਰੋਬੇਸ਼ਨ ਜਿਹੜੀ ਆ ਉਹ ਸੈਲਰੀ ਕਿੰਨੀ ਹੋਊਗੀ। ਚਲੋ ਚੌਵੀ ਵਾਲੇ ਹੋਗੇ ਜਾਂ ਪੱਚੀ, ਤੁਸੀਂ ਤਾਂ ਚਲੋ ਦੇਖਣੀ ਦੇਖਣੀ ਵੀਡੀਓ, ਤਾਂ ਮੈਂ ਤੇਈ ਵਾਲਿਆਂ ਨੂੰ ਸੁਜੈਸਟ ਕਰਦਾ, ਠੀਕ ਆ। ਤੇ ਤੇਈ ਵਾਲਿਆਂ ਨੂੰ ਦੇਖੀ ਹੋਊਗੀ, ਚਲੋ ਠੀਕ ਆ, ਕਈ ਬੱਚੇ ਹੈਗੇ ਦੇਖਣਗੇ, ਮੈਨੂੰ ਪਤਾ ਹੈਗਾ, ਤੇ ਇਹ ਮਤਲਬ ਪੱਕੀ ਗੱਲ ਆ ਕਿ ਸਾਰਿਆਂ ਨੇ ਵੀਡੀਓ ਧਿਆਨ ਨਾਲ ਵੇਖੀ ਹੋਊਗੀ। ਤੇ ਸ਼ੁਕਰੀਆ ਅਦਾ ਤੁਸੀਂ ਵੀਡੀਓ ਸਾਰੀ ਧਿਆਨ ਨਾਲ ਦੇਖੀ, ਤੇ ਇਸੇ ਤਰ੍ਹਾਂ ਆਪਣੇ ਜਿਹੜਾ ਸਪੋਰਟ ਕਰਦੇ ਰਹੋ, ਪਿਆਰ ਬਣਾਈ ਰੱਖੋ, ਤੇ ਆਪਣੇ ਪਿਆਰੇ ਪਿਆਰੇ ਕਮੈਂਟ ਜ਼ਰੂਰ ਛੱਡ ਕੇ ਜਾਇਓ ਕਿ ਤੁਹਾਨੂੰ ਵੀਡੀਓ ਕਿੱਦਾਂ ਲੱਗੀ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੇਕਰ ਨਵੇਂ ਹੋ ਤਾਂ, ਵੀਡੀਓ ਲਾਈਕ ਕਰ ਦਿਓ, ਠੀਕ ਆ। ਤੇ ਮੇਰੀ ਵੀਡੀਓ ਨੂੰ ਹੋਰਾਂ ਤੱਕ ਵੀ ਪਹੁੰਚਾ ਦਿਓ ਜਿਹੜੇ ਤੁਹਾਡੇ ਨਾਲ ਦੇ ਭਰਤੀ ਨੇ ਜਾਂ ਜਿਨ੍ਹਾਂ ਨੇ ਆਉਣ ਵਾਲੇ ਸਮੇਂ 'ਚ ਭਰਤੀ ਹੋਣਾ, ਠੀਕ ਆ। ਤੇ ਮਿਲਦੇ ਆ ਫਿਰ ਕਿਸੇ ਹੋਰ ਟੌਪਿਕ, ਕਿਸੇ ਹੋਰ ਵੀਡੀਓ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ, ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ।